ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਬਾਈ ਗੋਰੇ ਕੋਲੇ ਪਿੰਡ ਭਦੌੜ ਪਹੁੰਚੇ ਜੀ। 6 ਤੁਹਾਨੂੰ ਨਗ ਦਿਖਾਵਾਂਗੇ, ਵਿੱਚੋਂ ਕੁਝ ਪਾਲਕ ਵੱਛੀਆਂ ਆਈਆਂ, ਠੀਕ ਹੈ ਜੀ। ਤੇ ਇੱਕ ਤੁਹਾਨੂੰ ਸੂਈ ਸਵਾਈ ਤਾਜੀ ਝੋਟੀ ਦਿਖਾਵਾਂਗੇ ਕਿ ਜਿਹੜੀ ਤੁਹਾਡੀ ਮੰਗ ਰਹਿੰਦੀ ਹੈਗੀ, ਤੋਕੜ ਗੱਭਣ ਚੈੱਕ ਪਾਸ ਦਿਖਾਵਾਂਗੇ, ਨਾਲ ਦੁੱਧ ਵੀ ਹੈਗਾ। ਤੇ ਦੋ ਤੁਹਾਨੂੰ ਜਰਸੀ ਵਹਿੜਾਂ ਦਿਖਾਵਾਂਗੇ। ਗੱਲਬਾਤ ਬਾਈ ਨਾਲ ਕਰਾਵਾਂਗੇ ਸਾਰੀ। ਸਾਰੀ ਜਾਣਕਾਰੀ ਪਹਿਲਾਂ ਤੁਸੀਂ ਲੈ ਲਿਆ ਕਰੋ, ਫਿਰ ਕਰਿਆ ਕਰੋ ਸੌਦਾ, ਜਲਦਬਾਜ਼ੀ ਨਾ ਕਰਿਆ ਕਰੋ। ਸਤਿ ਸ਼੍ਰੀ ਅਕਾਲ ਬਾਈ ਗੋਰੇ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ ਜੀ?
ਵਧੀਆ ਵੀ ਠੀਕ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
ਨੰਬਰ ਆਪਣਾ ਵੀਰੇ 87 ਤੋਂ 88 ਬਾਈ 04320 ਆ। ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨਾਨਕਸਰ ਗੁਰਦੁਆਰੇ ਕੋਲ ਘਰ ਆ।
ਤੇ ਓਕੇ।
ਬਦਾ ਸੜਕ ਬਾਈ ਤੇ ਗੁਰੂਸਰ ਵਾਲੇ ਬਾਈ ਤੇ।
ਗੁਰੂ ਸਰਗੇ, ਓਕੇ ਜੀ। ਇਹਦੇ ਨਾਲ ਪਤਾ ਲੱਗ ਜਾਂਦਾ ਹਨਾ?
ਹਾਂਜੀ, ਜਿੱਥੋਂ ਮਰਜ਼ੀ ਪੁੱਛ ਪਤਾ ਲੱਗ ਜਾਂਦਾ। ਬਾਹਲੇ ਬੰਦੇ ਕਹਿੰਦੇ ਆ, ਕਹਿੰਦੇ ਤੁਸੀਂ ਨਾਂ ਨਾ ਦੱਸਿਆ ਕਰੋ, ਜਿਹੜਾ ਕੋਈ ਹੱਥ ਇੱਥੇ ਲੋਕਲ ਬੰਦਾ ਪੁੱਛਦਾ।
ਹੂੰ, ਓਕੇ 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 ਓਕੇ।
ਹਾਂਜੀ,
ਤੇ ਬਾਈ ਜੀ ਕਿਵੇਂ ਰਿਹਾ ਰਿਸਪੌਂਸ ਬੱਸ ਵਾਲੀ?
ਬਹੁਤ ਵਧੀਆ ਵੀਰੇ ਵੀਡੀਓ ਚੱਲਦੀ ਆਪਣੀ, ਬਹੁਤ ਵਧੀਆ, ਇੱਕ ਨੰਬਰ ਵੀਡੀਓ ਵੀਰੇ ਆਪਣੀ।
ਓਕੇ ਜੀ,
ਆਪਾਂ ਪਰਸੋਂ ਜਦੋਂ ਦੋ ਮਹੀਨਿਆਂ ਦੀ ਵੀਡੀਓ ਪਾਈ ਸੀ, ਹਾਂ ਵਧੀਆ ਵੇਖ ਗਿਆ ਜੀ ਵੀਡੀਓ ਬਈ ਆਪਣੀ।
ਨਾਲ ਦੀ ਨਾਲ ਹੋ ਗਿਆ ਸੀ। ਓਕੇ, ਅੱਜ ਫਿਰ ਕਿੰਨੇ ਜਾਨਵਰ?
ਅੱਜ ਆਪਾਂ ਬਾਈ ਦੋ ਮੱਝਾਂ ਦੋ ਵੱਛੀਆਂ ਦਿਖਾ ਦਾਂਗੇ, ਬਾਕੀ ਕੱਲ੍ਹ ਨੂੰ ਦਿਖਾ ਦਾਂਗੇ। ਸਾਂਭ ਥੋੜ੍ਹੀਆਂ ਨਵਾਂ ਨੂੰ ਘੱਟ ਗਈਆਂ ਵੀਰੇ ਅੱਜ ਯਾਰ।
ਤੇ ਬਾਕੀ ਦਾ ਜਿਹੜੀ ਵੀ ਕੋਈ ਪਸ਼ੂ ਦੇ ਵਿੱਚ ਫਾਲਟ ਆ ਸਾਰਾ ਦੱਸ ਕੇ ਦੇਣਾ ਹਨਾ,
ਸਾਰਾ A to Z ਵੀਰੇ, A to Z ਦੱਸਦੇ ਆਪਾਂ। ਉਹਦੇ ਪਿਛਲੀ ਵੀਡੀਓ 'ਚ ਦੋ ਮੱਝਾਂ ਦੀ ਵੀਡੀਓ ਪਾਈ ਸੀ, ਇੱਕ ਮੈਂ ਬਾਅਦ 'ਚ ਗਲਤ ਹੋ ਗਈ, ਸੂ ਕੇ ਦਿੱਤੀ ਨਹੀਂ, ਤਿੰਨ ਹੋ ਗਈ, ਜਦ ਵੀਡੀਓ 'ਚ ਨਹੀਂ ਵੇਚੀ ਯਾਰ।
ਦਿੱਤੀ ਨਹੀਂ।
ਬੱਲੀ ਮੈਂ ਜਿਹੜੀ ਬੱਲੀ ਮੈਂ ਸੀ, ਹਾਂ ਵੇਚੀ ਨਹੀਂ ਆਪਾਂ।
ਓਕੇ, ਤੇ ਹੁਣ ਹਾਂ ਸਮਝ ਗਏ ਜੀ। ਤੇ ਨੰਬਰ ਬਾਈ ਦਾ 8728804320। ਬਾਈ ਜਿਹੜੀ ਪਹਿਲੇ ਨੰਬਰ ਤੇ ਗੋਰੇ ਇੱਧਰਲੇ ਪਾਸੇ ਆ ਜਾਓ, ਸੂਈ ਸਬਾਈ ਮੱਝ ਦੇਖੀ ਜਾਂਦੇ।
ਇਹ ਵੀਰੇ ਕੱਲ ਸ਼ਾਮ ਨੂੰ 5 4:30 ਵਜੇ ਸੂਈ ਆ ਵੀਰੇ ਇਹ।
ਓਕੇ ਓਕੇ, ਤੇ ਲੇਵੇ ਲੂਵੇ ਦੀ ਬੜੀ ਖਬਰਦਾਰ ਆ ਹਨਾ।
ਇਹ ਤਾਂ ਪਿੰਡੋਂ ਲੇਵੇ ਦੀ ਬਹੁਤ ਚੰਗੀ ਵੀਰੇ, ਤਾਂ ਪਿੰਡੋਂ ਹੀ ਲਈ ਆ, ਆਪਣੇ ਸਰਾਵਾਂ ਦੇ ਬਾਈ ਦੇ ਉਹਨਾਂ ਤੋਂ ਲਈ ਆ ਲੋਕਲ।
ਓਕੇ ਜੀ,
ਮਈਆਂ ਉਹਨਾਂ ਨੇ ਬਹੁਤ ਦੁੱਧ ਦਿੰਦੇ ਆ, ਕੱਟੀ ਨੂੰ ਜਨਮ ਦਿੱਤਾ ਇਹਨੇ ਵੀਰੇ ਯਾਰ।
ਓਕੇ, ਕੱਟੀ ਨੂੰ ਜਨਮ ਦੇਤਾ।
ਹਾਂ ਇਹ ਤੀਜਾ ਦੱਸਦੇ ਆ ਵੀਰੇ ਉਹ
ਤੇ ਬਾਈ ਕਿਹੜਾ ਸੂਆ ਸੂਈ ਵੀ ਆ ਇਹ? ਤੀਜਾ ਸੂਆ ਸੂਪੀ। ਤੇ ਕਿੰਨਾ ਕੁ ਦੁੱਧ ਕੱਢਿਆ ਵਾ ਫਿਰ ਪਹਿਲੇ ਸੂਆ?
ਦੁੱਧ ਬਈ ਇਹਦੇ ਦੂਜੇ ਸੂਏ 14 ਕਿਲੋ ਦੁੱਧ ਦਿੱਤਾ ਦਾ, ਪਤਲੇ ਪਿੰਡੇ ਦੀ ਆ। ਇਹਦੀ ਸਕਿਨ ਦੇਖੀ ਢਿੱਲੋਂ ਤੂੰ, ਆਹ ਹੱਥ ਲਾ ਕੇ ਦੇਖ ਲੈ, ਲੈ ਪਤਲਾ ਪਿੰਡਾ, ਕਾਗਜੀ ਨਿੰਬੂ ਹੈ ਵੀਰੇ।
ਓਕੇ ਓਕੇ, ਸਲੀਨ ਵਰਗੀ ਪਈ ਹੈ ਨਾ। ਲਿਆਓ ਜੀ, ਖੋਲ ਕੇ ਲਿਆਓ ਬਾਹਰ ਨੂੰ। ਬਾਕੀ ਦੀ ਗੱਲ ਨਗ ਛੇ ਹੋ ਜਾਣੇ ਨਹੀਂ, ਧਾਰਾਂ ਵੀ ਮਾਰ ਕੇ ਦਿਖਾਉਂਦੇ, ਧਾਰਾਂ ਨਹੀਂ ਮਾਰ ਕੇ ਦਿਖਾਉਂਦੇ, ਠੀਕ ਹੈ ਜੀ।
ਹਾਂ ਨਹੀਂ ਪੋਲੀ ਬਹੁਤ ਆ।
ਫੁੱਲ ਹੀ ਫੁੱਲ ਤੇ ਬਰੀਡ ਚੰਗੀ ਹੈ ਕਿ ਬਾਕੀ ਦੀ ਗੱਲ ਦੁੱਧ ਨੇ ਵਾਕਈ ਕੱਢਣਾ, ਕੋਈ ਇਹੋ ਜਿਹੀ ਗੱਲ ਨਹੀਂ ਵੀ ਨਾ ਕੱਢੇ। ਮੋੜ ਲਿਓ ਜੀ।
ਕੋਈ ਨਹੀਂ, ਸ਼ਾਰਟ ਚ ਮਾਰ ਦਾਂਗੇ ਵੀਡੀਓ ਧਰਾਂ ਐ ਲਾ ਲਾ, ਫਿਰ ਕਹਿੰਦਾ ਦੂਰੋਂ ਬੰਦਾ ਆਉਂਦਾ, ਉਹਨੂੰ ਲੋੜ ਨਹੀਂ ਪੈਂਦੀ ਹੁਣ।
ਓਕੇ ਜੀ, ਓਕੇ ਜੀ, ਓਕੇ ਜੀ। ਆਹ ਦੇਖੋ ਜੀ, ਕਰੋ ਚੈੱਕ ਜੀ, ਥਣ ਭਾਂਡੇ ਦੀ ਸਾਫ। ਕੀ ਰੇਟ ਆ ਗਿਆ ਬਾਈ ਗੋਰੇ ਦਾ?
ਇਹ ਤਾਂ ਵੀਰੇ ਮੁੱਲ 1.5 ਕਰਦੇ ਆ। ਇਹ ਨਾ ਸਵੇਰੇ ਆਪਾਂ ਚੋਤੀ ਸੀ, ਉਦੋਂ ਬਾਅਦ ਚ ਕਟਰੂ ਖੁੱਲ ਗਿਆ ਸੀ ਇਹਦਾ।
ਅੱਛਾ ਅੱਛਾ ਅੱਛਾ,
ਉਹ ਕੁਦਰਤੀ ਮੈਨੂੰ ਪਤਾ ਲੱਗਾ ਬਾਬਾ ਖਾਲੀ ਕਰਤੀ ਉਹ, ਪਰ ਸਾਰੀ ਖਾਲੀ ਨਹੀਂ ਹੋਈ।
ਓਕੇ, 1 ਲੱਖ ਤੇ 5000 ਚ ਮਾਨਤਾਨ
ਕਰ ਦਾਂਗੇ, ਬਣੀ ਬਹੁਤ ਸੀ ਸਵੇਰੇ ਮੈਂ।
ਚੰਗੇ ਥਣ ਭਾਂਡੇ ਵਾਲੀ ਆ ਹਨਾ।
ਹਾਂਜੀ, ਰਾਤ ਵੀ ਬੱਚਾ ਚੰਗਾਤਾ ਸੀ, ਰਾਤ 12 ਕੁ ਵਜੇ ਜੇਰ ਪੈ ਗਈ ਸੀ ਇਹਦੀ।
ਆ ਦੇਖੋ ਜੀ, ਕੱਟੀ ਬੜੀ ਪਿਆਰੀ ਆ ਹਨਾ ਮਗਰ ਯਾਰ।
ਹਾਂ, ਕੱਟੀ ਵੀ ਬਹੁਤ ਚੰਗੀ ਬੱਚਾ ਜਾਣਾ ਤਾਂ ਜੀ। ਆ ਦੇਖੋ ਸੋਹਣਾ ਬੱਚਾ ਜੀ।
ਓਕੇ ਜੀ। 1.5। ਤੇ ਹੁਣ ਬਾਈ ਜਿਹੜੀ ਤੋਕੜ ਗੱਭਣ ਭੈਣ
ਇਹ 3 ਮਹੀਨੇ 10 ਦਿਨ ਦੀ ਮਾਲਕ ਦੱਸਦੇ ਗੱਭਣ ਚੈੱਕ ਪਾਸ।
ਕੱਢ ਦਿਓ ਜੀ।
ਠੰਡੀ ਸੀਲ ਬਹੁਤ ਆ। ਦੇਖ ਆਪਾਂ ਉਹਨਾਂ ਦੇ ਘਰੇ ਤਾਂ ਐਂ ਚੋ ਕੇ ਲਿਆਏ ਚਾੜ ਤੇ ਵੀਰੇ, ਆਪਣੇ ਘਰੇ ਆ ਕੇ ਮਾੜਾ ਮੋਟਾ ਜਿਹਾ ਕਰ ਵੀ ਸਕਦੇ, ਪਰ ਮੇਰੇ ਹਿਸਾਬ ਨਾਲ ਨਹੀਂ ਕਰਨਾ ਇਹਨੇ।
ਠੰਡੀ ਸੀਲ ਫੁੱਲ ਬਾਕੀ। ਅੱਜ ਹੀ ਆਈ ਆਪਣੇ ਕੋਲ।
ਅੱਜ ਹੀ ਆਈ 9 ਵਜੇ ਦੇ।
ਕੀ ਰੇਟ ਆ ਗਿਆ ਬਾਈ ਗੋਰੇ ਦਾ?
ਇਹ 68,000 ਦੀ ਝੋਟੀ ਦੇ ਦਾਂਗੇ, ਦੂਜੇ ਸੂਏ ਲਈ ਗੱਭਣ ਆ ਵੀਰੇ, ਕੱਦ ਦਰਮਿਆਨਾ ਦਾ।
ਓਕੇ, ਕੱਦ ਦਰਮਿਆਨਾ ਤੇ ਲੰਬਾਈ ਲੰਬੂਈ ਫੁੱਲ ਆ ਹਨਾ।
ਹਾਂ, ਲਵਾਈ ਬਹੁਤ ਵਧੀਆ ਜੀ, ਵਧੀਆ ਬਰੀਡ ਝੋਟੀ, ਵਧੀਆ ਝੋਟੀ ਨਸਲ ਵਾਲੀ ਆ, ਜਿਵੇਂ ਕਰਾਲੀ ਵੇਚਦੇ ਆਪਾਂ ਖੰਨੇ ਮੰਡੀ ਤੇ, ਉਦਾਂ ਦੀਆਂ ਝੋਟੀਆਂ ਬਾਈ ਇਹ।
ਓਕੇ। ਓਕੇ ਜੀ, ਆਹ ਦੇਖੋ ਜੀ,
ਹਾਂਜੀ,
ਆਹ ਕਰੋ ਜੀ ਚੈੱਕ, ਥਣ ਭਾਂਡੇ ਦੀ ਪੂਰੀ ਸਾਫ ਸੁਥਰੀ। ਬਾਕੀ ਦੀ ਗੱਲ ਚਾਰ ਚੁਫੇਰੇ ਦੀ ਪ੍ਰੋਪਰ, ਥਣਾ ਥੁਣਾ ਦੀ ਕੋਈ ਸਾਈਡ ਨਹੀਂ, ਤੋਕੜ ਨੂੰ ਵੀ ਜਮਾ ਕੁਛ ਨਹੀਂ, ਲੇਵੇ ਦੀ ਸਫਾਈ ਫੁੱਲ।
ਕਿਲੋ ਲੇਵਾ ਬੜਾ ਸਾਫ ਆ।
ਆਹ ਦੇਖੋ ਜੀ, ਕਰੋ ਜੀ ਚੈੱਕ, ਕੁਆਲਿਟੀ ਚੰਗੀ। 68,000 ਮਾਨਤਾਨ ਤੁਹਾਡਾ ਹੋਣਾ, ਕੋਈ ਇਹੋ ਜਿਹੀ ਗੱਲ ਨਹੀਂ। ਜਿੱਥੇ ਜੇ ਬਾਈ ਨੂੰ 2 ਰੁਪਏ ਬਣੇ ਤੁਹਾਨੂੰ ਮੱਝ ਤੁਹਾਡੇ ਮੂਹਰੇ ਲਾ ਦੇਣੀ ਬਾਈ ਨੇ। ਧਾਰਾਂ ਧੂਰਾਂ ਦੀ ਓਕੇ ਬਾਈ?
ਧਾਰਾਂ ਇੱਕ ਨੰਬਰ ਪੋਲੀ ਬਹੁਤ ਆ ਢਿੱਲੋਂ।
ਓਕੇ ਜੀ।
7 ਕਿਲੋ ਦੁੱਧ ਮੰਨ ਕੇ ਲਈ ਆਪਾਂ ਤੋਂ ਚਾਹੇ 6 ਮੰਨ ਲਈ, ਪਰ ਆਏ ਆ ਨਾਰਮਲ ਸੇਵਾ ਤੋਂ ਆਈ ਆ।
ਤੇ ਕਿੰਨੇ ਚਿਰ ਦੀ ਚੈੱਕ ਪਾਸ ਆ ਬਾਈ?
3 ਮਹੀਨੇ 10 ਦਿਨ ਦੀ ਵੀਰੇ, ਨਾਰਮਲ ਸੇਵਾ ਤੋਂ ਆਈ ਤੇ ਕੋਈ ਬਾਹਲੀ ਸੇਵਾ ਨਹੀਂ ਜਿੱਥੋਂ ਲਈ ਆਪਾਂ, ਦੁੱਧ ਵਾਜੂਗੀ ਜੇ ਚੰਗੀ ਸਾਂਭ ਲਈ ਕਿਸੇ ਨੇ, ਹੁਣ ਵੀ 8 ਕਿਲੋ ਦੁੱਧ ਕਰ ਜੂਗੀ।
ਓਕੇ ਓਕੇ। ਓਕੇ ਜੀ। ਤੇ ਹੁਣ ਬਾਈ ਗਾਂ ਵੱਛੀ ਆ ਗਈ ਜਰਸੀ।
ਇਹ ਜਰਸੀ ਹੈ ਵੀਰੇ ਪੰਜਾਬ ਵਾਲੀ।
ਓਕੇ, ਥਣ ਦਿਖਾ ਦਈਏ ਇਹਦੇ।
ਆ ਦੇ ਥਣ ਝੋਲੀ ਇਹਦੀ ਬਹੁਤ।
ਓਕੇ। ਬਹੁਤ ਸੋਹਣੀ। ਤੇ ਕੀ ਰੇਟ ਆ ਗਿਆ ਬਾਈ ਇਹਦਾ?
ਇਹ 10,000 ਦਾ ਬੱਚਾ ਦੇ ਦੂ ਵੀਰੇ, ਆ ਦੇ ਫੇਰ ਕਿੰਨੀ ਪੰਜਾਬ ਵਾਲੀ ਜਰਸੀ ਹੈ ਵੀਰੇ, ਵੱਡੀ ਜਰਸੀ ਬਣੂਗੀ, ਛੋਟੀ ਨਹੀਂ ਬਣਦੀ।
ਓਕੇ ਜੀ, 10,000 ਦਾ ਜਮਾ ਹੀ ਜਾਇਜ਼ ਰੇਟ ਆ ਤਾਂ ਹਨਾ।
ਹਾਂ ਬਾਈ ਯਾਰ, ਛੋਟੀ ਬੱਚੀ ਨਹੀਂ ਬਣਦੀ, ਵੱਡੀ ਬਣੂਗੀ।
ਤੇ ਅੱਗੇ ਬਾਈ ਹੁਣ ਬੈੜ ਆ ਗਈ।
ਇਹ ਸੂਣ ਵਾਲੀ 5-7 ਦਿਨ ਲੈਂਦੀ ਹੈ ਵੀਰੇ ਯਾਰ, ਇਹ ਲੇਵਾ ਬਹੁਤ ਬਣਾਊ, ਥਾਣ ਦੇਖਣਾ ਸੋਹਣਾ ਇਹਦੇ ਯਾਰ ਢਿੱਲੋਂ ਇੱਕ ਥਾਣ 'ਚ ਨਾ ਮੇਰੂ ਆ, ਜਿਵੇਂ ਆਪਾਂ ਕਹਿੰਦੇ ਦੋ ਧਾਰਾਂ ਪੈਂਦੀਆਂ ਆ ਵੀ ਇੱਧਰਲੇ ਤੇ ਵੀਰੇ ਆ ਨਿਕਲੇ ਨਾ, ਇਹ ਐ ਚੱਲੂਗਾ ਬਾਈ, ਆਪਾਂ ਦੱਸ ਕੇ ਦੇਵਾਂਗੇ, ਚਾਹੇ ਤਿੰਨ ਮੰਨ ਕੇ ਲੈ ਲੈ।
ਖੋਲੋ ਜੀ ਇਹਨੂੰ ਵੀ, ਤੋਰਾ ਕਰਾ ਕੇ ਚੈੱਕ। ਪਾਸੇ ਤੇ ਮੂਹਰਲੇ ਤੇ, ਅੱਛਾ ਤਾਂ ਤੋਂ ਠੀਕ ਹੈ। ਤੇ ਇਹ ਫਿਰ ਕਿੰਨੇ ਪੈਸਿਆਂ ਦੀ ਆਈ?
ਇਹ 30 ਦੀ ਦੇ ਦਾਂਗੇ, ਦੂਜੇ ਤਿੰਨ ਪੂਰੇ ਸਹੀ ਹੈ, ਦੁੱਧ ਉਹਦੇ ਚ ਵੀ ਆਉਂਦਾ, ਕੋਈ ਇਹੋ ਜਿਹੀ ਗੱਲ ਨਹੀਂ।
ਹੱਥ ਲਾ ਕੇ ਵੀ ਚੋਇਆ ਜਾ ਸਕਦਾ।
ਹਾਂ ਹਾਂ, ਨਹੀਂ ਦੱਸ ਕੇ ਦੇਵਾਂਗੇ ਢਿੱਲੋਂ ਆਪਾਂ, ਇਹ ਬੰਦ ਵੀ ਹੋ ਜਾਂਦਾ ਹੁੰਦਾ, ਪਰ ਆਪਾਂ ਨਹੀਂ ਕਰਦੇ, ਕੀ ਫਾਇਦਾ।
ਲਓ ਜੀ, ਸਹੀ ਗੱਲ ਆ ਬਾਈ, ਠੀਕ ਆ, ਜਾਇਜ਼ ਗੱਲ ਆ ਯਾਰ। ਆਦਾ ਹਨਾ ਜਮਾ ਪੂਰਾ ਸਾਊ ਕੰਮ ਆ।
ਨਹੀਂ ਨਹੀਂ, ਐਵੇਂ ਕੀ ਫਾਇਦਾ ਬਾਈ, ਇਹਨੇ ਪੈਸੇ ਲਾਉਣੇ ਯਾਰ, ਮੁੜ ਕੇ ਗਾਲਾਂ ਕੱਢਦਾ ਕੀ।
ਇੱਧਰ ਲੈ ਚਲੋ, ਲੰਮੀ ਲੈ ਚਲੋ ਇੱਧਰ।
ਇਹ 30,000 ਦੀ ਗਾਂ ਸਾਰੀ ਯਾਰ, 2000 ਘੱਟ ਵੀ ਕੋਈ ਭਾਵੇਂ ਵੱਧ ਵੀ ਕੋਈ।
30,000 ਚ ਤੁਹਾਨੂੰ ਮਿਲ ਜਾਣੀ ਤਾਜੀ ਸੂਣਾ ਜਰਸੀ। ਕਿੰਨੇ ਕੁ ਦਿਨ ਘੱਟ ਜੂ ਬਾਈ?
ਅੱਜ ਇਹਨੇ ਜਰਸੀ ਦਾ ਸ਼ੌਂਕ ਪੂਰਾ ਕਰਨਾ ਉਹਦਾ ਕਰ ਦੂਗੀ, 5-7 ਦਿਨ ਲੈ ਜੂ ਬਾਈ ਇਹ।
ਮਾਨਤਾਨ ਤੁਹਾਡਾ ਜ਼ਰੂਰ ਹੋ ਜਾਣਾ ਵਿੱਚੋਂ।
ਆ ਫੇਸ ਦੇ ਕਿੰਨਾ ਵਧੀਆ।
ਮੈਂ ਕਿਹਾ ਪਿਓਰ ਜਰਸੀ ਆ ਬਾਈ ਜਮਾ।
ਹਾਂਜੀ
ਆਹ ਦੇਖੋ ਜੀ। ਤੇ ਅੱਗੇ ਬਾਈ ਹੁਣ ਆ ਗਈ ਫੇਰ ਜਰਸੀ।
ਹਾਂਜੀ, ਵੱਡੀ ਜਰਸੀ ਥੋੜੀ ਜੀ ਆ, ਮੀਡੀਅਮ ਜਰਸੀ ਜੀ, ਇਦੋਂ ਛੋਟੀਆਂ ਵੀ ਆਉਂਦੀਆਂ ਥੋੜੀਆਂ ਆ।
ਤੇ ਇਹਦੇ ਬਾਈ ਕਿੰਨੇ ਕੁ ਦਿਨ ਬਾਕੀ ਹੈ?
ਇਹ ਬਾਈ 15 ਦਿਨ ਪਏ ਆ ਟਾਈਮ ਦੇ ਹਿਸਾਬ ਨਾਲ ਯਾਰ।
15 ਦਿਨ ਬਾਕੀ।
ਥਾਣ ਦੇਖਣਾ ਸੋਹਣਾ ਲੱਗਾ।
ਬਹੁਤ ਸੋਹਣਾ ਥਣ ਹਨਾ। ਕੱਢੋ ਜੀ ਇਹਨੂੰ ਵੀ ਬਾਹਰ ਨੂੰ, ਤੋਰਾ ਕਰਾ ਕੇ ਚੈੱਕ। ਚੰਗੀਆਂ ਜੋ ਆ ਗਈ ਇਹ ਵੀ ਗੋਰੇ ਹਨਾ।
ਹਾਂ, ਇਹ ਬਾਬੂ ਤਾਂ ਪੂਰੀ ਚੰਗੀ ਵੀਰੇ ਯਾਰ।
ਪਲੂਣ ਸੂ ਰਹੀ ਹੈ ਕਿ ਦੂਜਾ ਸੂਆ?
ਦੂਜਾ ਸੂਆ ਬਾਈ, ਇਹ ਮੱਥੇ ਟੋਆ ਕਿੰਨਾ ਵਧੀਆ।
ਓਕੇ। ਮੱਥੇ ਤੇ ਟੋਆ ਵਗੈਰਾ ਫੁੱਲ। ਕੀ ਰੇਟ ਆ ਗਿਆ ਬਾਈ ਇਹਦਾ?
ਇਹ 48,000 ਦੀ ਵੱਛੀ ਦੇ ਦਾਂਗੇ ਬਾਈ।
ਬਹੁਤ ਪਿਆਰੀ ਵੱਛੀ ਹੈ ਹਨਾ।
ਇੱਕ ਨੰਬਰ ਵੱਛੀ ਆ ਬਾਈ, 60 62 ਦੀ ਵੇਚ ਜੇ ਰੈਡੀ ਹੋ ਗਈ ਜਮਾ।
ਓਕੇ ਜੀ।
48,000 ਚ ਤੁਹਾਡਾ ਮਾਨਤਾਨ ਹੋ ਜਾਣਾ। ਚੰਗੀ ਵੱਛੀ ਆ ਗਈ। ਬਾਕੀ ਦੀ ਗਾਂ ਰੁੱਤ ਸੋਹਣੀ ਆਉਂਦੀ ਆ ਹਨਾ।
ਨਹੀਂ, ਬਾਕੀ ਚਮਕ ਬਹੁਤ ਢਿੱਲੋਂ ਦੇਖ।
ਚਮਕ ਤੇ ਲਮਾਈ ਲਮੂਈ ਫੁੱਲ।
ਬਹੁਤ ਜ਼ਿਆਦਾ ਆ ਵੀਰੇ, ਠੰਡੀ ਸੀ, ਕੰਨ ਤੋਂ ਦੇਖ ਜਿਵੇਂ ਸਾਹੇ ਵਾਂਗੂ ਆ ਯਾਰ।
ਕੱਦ ਦਾ ਤਾਂ ਆਪਾਂ ਨੂੰ ਪਤਾ ਹੀ ਹੁੰਦਾ ਜਰਸੀਆਂ ਦਾ। ਹਾਂ, ਬਹੁਤ ਪਿਆਰਾ।
ਇੱਕ ਨੰਬਰ ਜਰਸੀ ਆ ਬਾਈ ਜਿਹਨੇ ਪਾਲਣੀ ਆ।
ਓਕੇ।
ਆਇਆ ਨਾਲੇ ਉਦੋਂ ਘਰ ਕਰ ਜੂਗੀ ਆ, 10 ਦਿਨ ਸਾਂਭ ਲੂਲਾ, ਗੱਟਾ ਗੁੱਟਾ ਫੀਡ ਦਾ ਪਾਲੂ ਵੀਰੇ ਅਗਲਾ।
ਜਮਾ ਜਮਾ। ਤੇ ਫਿਰ ਲਾਸਟ ਤੇ ਐਚਐਫ ਬੱਸੀ।
ਇਹ ਐਚਐਫ ਵੱਛੀ ਦੇ ਵੀਰੇ ਥਣ ਦੇਖਦੇ ਗੁਲਾਬੀ ਆ।
ਥਣ ਬਹੁਤ ਪਿਆਰੇ ਆ ਤੇ ਚਾਰੇ ਹੀ ਥਣ ਹਨਾ।
ਵਧੀਆ ਬਰੀਡਰ ਵੱਛੀ ਆ, ਗੱਲ ਕਰਾਈ ਹੋਣੀ ਆਪਾਂ ਨਵਾਈ ਨਹੀਂ ਗਈ ਹਜੇ ਇਹ।
ਤੇ ਕਿੰਨੇ ਕ ਪੈਸੇ ਬਾਈ ਇਹਦੇ?
ਇਹ 15,000 ਦਾ ਬੱਚਾ ਦੇ ਦਾਂਗੇ।
ਬਹੁਤ ਵਧੀਆ ਵੱਛੀ ਆ ਹਨਾ।
ਆ ਇੱਥੇ ਆਪਣੇ ਖੇਤਾਂ 'ਚ ਵੱਛੀਆਂ ਖੜੀਆਂ ਉਹਨਾਂ ਨੂੰ ਸ਼ੌਕ ਨਾਲ ਚੰਗੀ ਆ ਬਾਈ।
ਓਕੇ ਓਕੇ ਓਕੇ, ਚੰਗੀ ਆ ਯਾਰ।
30 30,000 ਦਾ ਵੇਚ ਗਈਆਂ ਮੇਰੇ ਹੁਣ ਸਾਹਮਣੇ ਉੱਥੇ।
ਠੀਕ ਹੈ ਜੀ।
ਵੇਚਣ ਵਾਲੇ ਬੰਦੇ ਨੇ ਲਈਆਂ।
ਇਹਦਾ ਫਿਰ 15?
ਇਹਦਾ 15,000 ਰੁਪਏ ਵੱਛੀ ਦਾ ਮੁੱਲ।
ਓਕੇ। 6 ਨਗ ਸੀ, 6 ਬਾਈ ਤੁਹਾਨੂੰ ਚੈੱਕ ਕਰਾ ਤੇ ਤੋਕੜ ਗੱਬਣ ਦਾ ਤੁਹਾਡਾ ਜਿਹੜਾ ਡਿਮਾਂਡ ਸੀ ਉਹ ਵੀ ਪੂਰੀ ਅੱਜ ਕਰਤੀ ਆ। ਜਰੂਰ ਕਰਿਓ ਬਾਈ ਨਾਲ ਸੰਪਰਕ। ਪਿੰਡ ਭਦੌੜ ਤੋਂ ਆਪਾਂ ਬਾਈ ਗੋਰੇ ਕੋਲੋਂ ਵੀਡੀਓ ਕਵਰ ਕਰਕੇ ਹਟਿਆ ਜੀ। ਤੇ ਤਾਜੀ ਸੂਈ ਵੀ ਮੱਝ 1,05,000, ਤੋਕੜ ਗੱਬਣ 68,000 ਰੁਪਇਆ, 2 ਘੱਟ 70। ਜਰੂਰ ਕਰਿਓ ਬਾਈ ਨਾਲ ਸੰਪਰਕ। ਬਾਕੀ ਨੰਬਰ ਬਾਈ ਦਾ 8728804320, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਧੰਨਵਾਦ ਜੀ।